ਜੀ ਟ੍ਰੇਨ ਨੰਬਰ ਬਾਰਾਂ ਚਾਰ ਸੌ ਪਚਾਸੀ ਹਜ਼ੂਰ ਸਾਹਿਬ ਤੋਂ ਸੋਲਾਂ ਸੌ ਕਿਲੋਮੀਟਰ ਚੱਲ ਕੇ ਪੂਰੀ ਪੱਚੀ ਘੰਟਿਆਂ ਦੇ ਵਿੱਚ ਪਹੁੰਚਦੀ ਹੈ ਜੀਤ ਸਟੇਸ਼ਨ, ਜੀਤ ਜੰਕਸ਼ਨ। ਤੁਹਾਨੂੰ ਆਪਾਂ ਸਫ਼ਰ ਦਿਖਾਉਂਦੇ ਹਾਂ ਹਜ਼ੂਰ ਸਾਹਿਬ ਗੰਗਾਨਗਰ ਸੁਪਰ ਫਾਸਟ ਟ੍ਰੇਨ ਦਾ।
ਹਾਂਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੇ ਦਰਸ਼ਨ ਕਰਨ ਲਈ ਸਭ ਤੋਂ ਬਿਹਤਰੀਨ ਜਿਨ੍ਹਾਂ ਵਿੱਚੋਂ ਇੱਕ ਹੈ ਗੱਡੀ ਗੱਡੀ ਨੰਬਰ ਬਾਰਾਂ ਚਾਰ ਸੌ ਪਚਾਸੀ ਛਿਆਸੀ। ਇਹ ਗੱਡੀ ਹਫ਼ਤੇ ਵਿੱਚ ਦੋ ਦਿਨ ਚੱਲਦੀ ਹੈ ਸ਼੍ਰੀ ਗੰਗਾਨਗਰ ਨਾਂਦੇੜ। ਗੱਡੀ ਨੰਬਰ ਬਾਰਾਂ ਚਾਰ ਸੌ ਪਚਾਸੀ ਹਜ਼ੂਰ ਸਾਹਿਬ ਨਾਂਦੇੜ ਤੋਂ ਹਫ਼ਤੇ ਵਿੱਚ ਦੋ ਦਿਨ ਚੱਲਦੀ ਹੈ, ਸੋਮਵਾਰ ਅਤੇ ਵੀਰਵਾਰ ਨੂੰ। ਜਿਵੇਂ ਕਿ ਇਹ ਗੱਡੀ ਹਜ਼ੂਰ ਸਾਹਿਬ ਨਾਂਦੇੜ ਤੋਂ ਚੱਲ ਕੇ ਸ਼੍ਰੀ ਗੰਗਾਨਗਰ ਜਾ ਰਹੀ ਹੈ। ਸ਼੍ਰੀ ਗੰਗਾਨਗਰ ਪਹੁੰਚਦੀ ਆ ਰਾਤ ਦੇ ਸੱਤ ਪੰਦਰਾਂ 'ਤੇ, ਸਵੇਰੇ ਗਿਆਰਾਂ ਵੱਜ ਕੇ ਪੰਜ ਮਿੰਟ 'ਤੇ ਚੱਲ ਕੇ ਰਾਈਟ ਟਾਈਮ ਪਹੁੰਚਣ ਦਾ। ਇਸ ਗੱਡੀ ਵਿੱਚ ਥਰਡ ਏ ਸੀ ਦੇ ਡੱਬੇ ਸਭ ਤੋਂ ਅੱਗੇ ਲੱਗੇ ਹੁੰਦੇ ਨੇ ਅਤੇ ਸਭ ਤੋਂ ਪਿੱਛੇ ਜਰਨਲ ਡੱਬੇ ਹੁੰਦੇ ਨੇ ਅਤੇ ਵਿਚਕਾਰ ਇਸ ਗੱਡੀ ਦੇ ਸਲੀਪਰ ਕੋਚ ਹੁੰਦੇ ਨੇ। ਇਸ ਗੱਡੀ ਵਿੱਚ ਕਿਰਾਏ ਦੀ ਗੱਲ ਕਰੀਏ ਤਾਂ ਹਜ਼ੂਰ ਸਾਹਿਬ ਨਾਂਦੇੜ ਤੋਂ ਸ਼੍ਰੀ ਗੰਗਾਨਗਰ ਦਾ ਕੁੱਲ ਕਿਰਾਇਆ ਸਾਢੇ ਚਾਰ ਸੌ ਰੁਪਏ ਜਰਨਲ ਕਲਾਸ ਦਾ। ਸਭ ਤੋਂ ਸਸਤੀਆਂ ਗੱਡੀਆਂ ਵਿੱਚੋਂ ਇੱਕ ਗੱਡੀ ਮੰਨੀ ਜਾਂਦੀ ਹੈ ਅਤੇ ਸਲੀਪਰ ਦਾ ਸਾਢੇ ਨੌ ਸੌ ਰੁਪਈਆ ਕੁੱਲ ਅਤੇ ਥਰਡ ਏ ਸੀ ਦਾ ਸਾਢੇ ਸਤਾਰਾਂ ਦੇ ਆਸ-ਪਾਸ।
ਸਭ ਤੋਂ ਆਰਾਮਦਾਇਕ ਸਫ਼ਰ ਕਰਨ ਲਈ ਥਰਡ ਏ ਸੀ ਦਾ ਡੱਬਾ ਜ਼ਰੂਰ ਬੁੱਕ ਕਰੋ, ਕਿਉਂਕਿ ਉਸ ਵਿੱਚ ਜ਼ਿਆਦਾ ਸੁਵਿਧਾ ਮਿਲ ਜਾਂਦੀਆਂ ਨੇ ਅਤੇ ਸਲੀਪਰ 'ਚ ਐਂ ਹੁੰਦਾ, ਸਲੀਪਰ 'ਚ ਸਾਰਾ ਜਰਨਲ ਹੀ ਬਣ ਜਾਂਦਾ ਅਤੇ ਤੰਗ ਹੁੰਦੇ ਹਾਂ। ਆਰਾਮਦਾਇਕ ਸਫ਼ਰ ਕਰਨ ਲਈ ਥਰਡ ਏ ਸੀ ਦਾ ਸਭ ਤੋਂ ਬਿਹਤਰੀਨ ਆਪਸ਼ਨ ਮੰਨਿਆ ਗਿਆ। ਅਤੇ ਪੀਕ ਦੇ ਹਾਰ ਦੇ ਵਿੱਚ ਜਦੋਂ ਜ਼ਿਆਦਾ ਸੰਗਤਾਂ ਸਫ਼ਰ ਕਰਦੀਆਂ ਨੇ ਹਜ਼ੂਰ ਸਾਹਿਬ ਨਾਂਦੇੜ ਦਾ, ਤਾਂ ਉਸ ਵਿੱਚ ਸਲੀਪਰ ਬਣ ਜਾਂਦਾ ਜਰਨਲ।
ਜਰਨਲ ਕੋਚ ਹਨ।
ਕਿਉਂਕਿ ਜ਼ਿਆਦਾ ਸੰਗਤਾਂ ਸਫ਼ਰ ਕਰਦੀਆਂ ਨੇ ਦਸੰਬਰ ਦੇ ਮਹੀਨੇ ਵਿੱਚ, ਜ਼ਿਆਦਾ ਸੰਗਤਾਂ ਭਾਰੀ ਇਕੱਠ ਹੁੰਦਾ, ਕਿਉਂਕਿ ਇਹ ਬਿਹਤਰੀਨ ਮ ਮਹੀਨਾ ਮੰਨਿਆ ਗਿਆ ਦਸੰਬਰ ਅਤੇ ਜਨਵਰੀ ਦਾ, ਜ਼ਿਆਦਾ ਸੰਗਤਾਂ ਸਫ਼ਰ ਕਰਦੀਆਂ ਨੇ।
ਏ ਸੀ ਥਰੀ ਥਰਡ ਕੋਚ। ਤੇ ਹੁਣ ਗੱਲ ਕਰਦੇ ਹਾਂ ਸ਼੍ਰੀ ਗੰਗਾਨਗਰ ਤੋਂ ਹਜ਼ੂਰ ਸਾਹਿਬ ਨਾਂਦੇੜ ਜਾਣ ਲਈ ਗੱਡੀ ਨੰਬਰ ਬਾਰਾਂ ਚਾਰ ਸੌ ਛਿਆਸੀ ਬਣ ਕੇ ਚੱਲਦੀ ਹੈ ਹਫ਼ਤੇ ਵਿੱਚ ਦੋ ਦਿਨ, ਮੰਗਲਵਾਰ ਅਤੇ ਸ਼ਨੀਵਾਰ ਨੂੰ। ਗੱਡੀ ਨੰਬਰ ਬਾਰਾਂ ਚਾਰ ਸੌ ਛਿਆਸੀ ਬਣ ਕੇ ਦੁਪਹਿਰ ਦੇ ਦੋ ਵੱਜ ਕੇ ਤੀਹਾਂ ਮਿੰਟਾਂ 'ਤੇ ਢਾਈ ਵਜੇ ਚੱਲਦੀ ਹੈ ਸ਼੍ਰੀ ਗੰਗਾਨਗਰ ਤੋਂ ਅਤੇ ਅਗਲੇ ਫਿਰ ਰਾਤ ਦੇ ਨੌ ਚਾਲੀ 'ਤੇ ਪਹੁੰਚਦੀ ਹੈ ਇਹ ਹਜ਼ੂਰ ਸਾਹਿਬ ਨਾਂਦੇੜ, ਅਤੇ ਕੁੱਲ ਇਕੱਤੀ ਘੰਟਿਆਂ ਦਾ ਟਾਈਮ ਲੈ ਰਹੀ ਹੈ ਇਹ ਗੱਡੀ।
ਸਭ ਤੋਂ ਆਰਾਮਦਾਇਕ ਗੱਡੀਆਂ ਵਿੱਚੋਂ ਇੱਕ ਗੱਡੀ ਇਹ ਮੰਨੀ ਜਾਂਦੀ ਹੈ ਅਤੇ ਗੱਡੀ ਨੰਬਰ ਬਾਰਾਂ ਚਾਰ ਸੌ ਉਨਤਾਲੀ ਅਤੇ ਚਾਲੀ ਵੀ ਚੱਲਦੀ ਹੈ, ਉਹ ਹਫ਼ਤੇ ਵਿੱਚ ਇੱਕ ਦਿਨ ਚੱਲਦੀ ਹੈ। ਉਹ ਸਭ ਤੋਂ ਸੁਪਰ ਫਾਸਟ ਗੱਡੀ ਹੈ। ਉਸਦਾ ਕਿਰਾਇਆ ਇਸ ਗੱਡੀ ਨਾਲੋਂ ਥੋੜ੍ਹਾ ਜ਼ਿਆਦਾ ਹੁੰਦਾ, ਦੋ ਗੁਣਾ। ਹੁਣ ਦੇ ਸਮੇਂ ਵਿੱਚ ਇਹ ਗੱਡੀ ਰੇਲਵੇ ਦੁਆਰਾ ਰਸਤਾ ਬਦਲ ਕੇ ਚਲਾਈ ਜਾ ਰਹੀ ਹੈ। ਇਹ ਗੱਡੀ ਸੰਗਰੂਰ ਧੂਰੀ ਬਰਨਾਲਾ ਸਾਈਡ ਨਹੀਂ ਜਾ ਰਹੀ, ਉਸ ਰਸਤੇ ਬਠਿੰਡਾ ਤੋਂ ਸਿੱਧਾ ਜਾਖਲ ਜਾ ਰਹੀ ਹੈ ਮਾਨਸਾ ਦੇ ਰਸਤੇ। ਮਾਨਸਾ ਇਹ ਗੱਡੀ ਦਾ ਸਟਾਪ ਨਹੀਂ ਹੈਗਾ ਅਤੇ ਪੰਜ ਫਰਵਰੀ ਤੱਕ ਦੀ ਟਾਈਮਲਾਈਨ ਦਿੱਤੀ ਗਈ ਹੈ ਰੇਲ ਦੁਆਰਾ। ਪੰਜ ਫਰਵਰੀ ਤੋਂ ਬਾਅਦ ਉਸ ਰੂਟ 'ਤੇ, ਉਸ ਰਸਤੇ 'ਤੇ ਚੱਲਣਾ ਸ਼ੁਰੂ ਹੋ ਜੂਗੀ ਧੂਰੀ ਬਰਨਾਲਾ ਰਸਤੇ। ਅਗਰ ਤੁਹਾਨੂੰ ਆਪਣੀ ਇਹ ਛੋਟੀ ਜਿਹੀ ਇਨਫੋਰਮੇਸ਼ਨ ਵਧੀਆ ਲੱਗੀ, ਜਾਣਕਾਰੀ, ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਆਪਣੇ ਯਾਰ ਦੋਸਤ, ਫੈਮਿਲੀ, ਭਰਾ, ਮਿੱਤਰ ਜਿੰਨੇ ਵੀ ਆਪਣੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਕਮੈਂਟ 'ਚ ਆਪਣਾ ਸੁਜੈਸ਼ਨ ਜ਼ਰੂਰ ਦੇਣਾ, ਤਾਂ ਕਿ ਆਪਾਂ ਇਸ ਤਰ੍ਹਾਂ ਦੀ ਵੀਡੀਓ ਪਾਉਂਦੇ ਰਵਾਂਗੇ ਸਮੇਂ-ਸਮੇਂ 'ਤੇ ਨਵੀਂ ਅਪਡੇਟਸ ਬਾਰੇ।
ਇਹ ਟ੍ਰੇਨ ਸਵੇਰੇ ਕੱਲ੍ਹ ਹਜ਼ੂਰ ਸਾਹਿਬ ਤੋਂ ਗਿਆਰਾਂ ਵੱਜ ਕੇ ਪੰਜ ਮਿੰਟ 'ਤੇ ਚੱਲੀ ਸੀ ਅਤੇ ਅਗਲੇ ਦਿਨ
ਅੱਜ ਇਹ ਗੱਡੀ ਰੇਲ ਦੁਆਰਾ ਰਸਤਾ ਬਦਲ ਕੇ ਚਲਾਈ ਜਾ ਰਹੀ ਹੈ। ਇਹ ਗੱਡੀ ਸੰਗਰੂਰ ਧੂਰੀ ਬਰਨਾਲਾ ਨਹੀਂ ਜਾ ਰਹੀ, ਇਸ ਕਰਕੇ ਯਾਤਰੀ ਬਹੁਤ ਸਾਰੇ ਡੀਬੋਰਡ ਹੋ ਗਏ ਜਾਖਲ ਰੇਲਵੇ ਸਟੇਸ਼ਨ 'ਤੇ। ਇਹ ਸੰਗਰੂਰ ਧੂਰੀ ਬਰਨਾਲਾ ਵਾਲੇ ਯਾਤਰੀ ਨੇ। ਇੱਕ ਐਸੀ ਗੱਡੀ ਹੈ ਜਿੱਥੇ ਤੁਹਾਨੂੰ ਪੰਜਾਬੀ ਫੀਲ ਦਿੰਦੀ ਹੈ, ਪੰਜਾਬੀ ਕਮਿਊਨਿਟੀ ਦੇ ਸਾਰੇ ਯਾਤਰੀ ਮਿਲ ਜਾਂਦੇ ਨੇ ਤੁਹਾਨੂੰ ਇਸ ਗੱਡੀ ਵਿੱਚ। ਫੁੱਲ ਪੈਕਿੰਗ ਨਾਲ ਆਉਂਦੀ ਆ ਬਈ ਹਜ਼ੂਰ ਸਾਹਿਬ ਨਾਂਦੇੜ ਗੰਗਾ ਨਗਰ, ਅਤੇ ਤੁਸੀਂ ਆਪਣਾ ਖਾਣਾ ਵੀ ਸ਼ੇਅਰ ਕਰ ਸਕਦੇ ਹੋ ਇੱਕ ਦੂਜੇ ਨਾਲ ਅਤੇ ਗੱਲਾਂ ਬਾਤਾਂ ਵੀ ਕਰ ਸਕਦੇ ਹੋ। ਇਸ ਗੱਡੀ ਵਿੱਚ ਤੁਹਾਨੂੰ ਪੂਰੀ ਪੰਜਾਬੀ ਵਾਈਬ ਮਿਲੂਗੀ। ਇੱਕ ਐਸੀ ਗੱਡੀ ਹੈ ਜਿਹੜੀ ਪੰਜਾਬੀ ਸਾਰੇ ਇੱਕ ਦੂਜੇ ਨਾਲ ਦੁੱਖ ਸਾਂਝਾ ਕਰਦੇ ਨੇ, ਖਾਣਾ ਪੀਣਾ ਸ਼ੇਅਰ ਕਰਦੇ ਨੇ ਅਤੇ ਹੋਰ ਵੀ ਗੱਲਾਂ ਬਾਤਾਂ ਦੇਖਣ ਨੂੰ ਮਿਲਦੀਆਂ ਨੇ। ਇਸ ਗੱਡੀ ਵਿੱਚ ਤੁਸੀਂ ਜਾ ਸਕਦੇ ਹੋ ਹਜ਼ੂਰ ਸਾਹਿਬ ਨਾਂਦੇੜ।
ਇੱਕ ਦੂਸਰੀ ਵੀ ਟ੍ਰੇਨ ਚੱਲਦੀ ਹੈ ਜਿਸ ਦਾ ਨੰਬਰ ਹੈ ਬਾਰਾਂ ਚਾਰ ਸੌ ਉਨਤਾਲੀ, ਉਹ ਵੀ ਗਿਆਰਾਂ ਵੱਜ ਕੇ ਪੰਜ ਮਿੰਟ 'ਤੇ ਚੱਲਦੀ ਹੈ ਹਜ਼ੂਰ ਸਾਹਿਬ ਤੋਂ। ਉਹ ਜਾਂਦੀ ਹੈ ਹਨੂੰਮਾਨਗੜ੍ਹ ਹੋ ਕੇ, ਇਹ ਜਾਂਦੀ ਹੈ ਮਲੋਟ, ਗਿੱਦੜਬਾਹਾ ਅਤੇ ਗੰਗਾ ਨਗਰ ਨੂੰ। ਉਹਦੀ ਗੰਗਾ ਨਗਰ ਅਤੇ ਹਜ਼ੂਰ ਸਾਹਿਬ ਦੇ ਵਿੱਚ ਚੱਲਦੀ ਹੈ। ਸੇਮ ਗਿਆਰਾਂ ਬਾਰਾਂ ਚਾਰ ਸੌ ਛਿਆਸੀ ਬਣ ਕੇ ਚੱਲਦੀ ਹੈ। ਅਤੇ ਵੈਸੇ ਹੁਣ ਚੱਲ ਪਈ ਹੈ ਟ੍ਰੇਨ ਅਤੇ ਇੱਕ ਘੰਟਾ ਪੰਜ ਮਿੰਟ ਦੀ ਦੇਰੀ ਤੋਂ ਚੱਲ ਰਹੀ ਹੈ ਟ੍ਰੇਨ ਸ਼੍ਰੀ ਗੰਗਾ ਨਗਰ ਹਜ਼ੂਰ ਸਾਹਿਬ ਨਾਂਦੇੜ ਵਾਲੀ। ਇਹ ਜੀਂਦ ਤੋਂ ਇੱਕ ਘੰਟਾ ਪੰਜ ਮਿੰਟ ਦੇ ਵਿੱਚ ਪਹੁੰਚ ਗਈ ਸੀ ਆਪਾਂ ਜਾਖਲ ਜੰਕਸ਼ਨ, ਤੇ ਹੁਣ ਚੱਲ ਪਈ ਟ੍ਰੇਨ।
ਜਾਖਲ ਜੰਕਸ਼ਨ ਦੀ ਗੱਲ ਕਰੀਏ ਤਾਂ ਬਹੁਤ ਹੀ ਇੰਪੋਰਟੈਂਟ ਜੰਕਸ਼ਨ ਆ, ਬਿਲਕੁਲ ਪੰਜਾਬ ਹਰਿਆਣਾ ਬਾਰਡਰ ਲਾਈਨ ਵਿਚਕਾਰ। ਤੇ ਇੱਕ ਤਾਂ ਇੱਥੋਂ ਲਾਈਨ ਨਿਕਲਦੀ ਆ ਬਠਿੰਡਾ ਵਾਲੀ, ਬਠਿੰਡਾ ਸੌ ਕਿਲੋਮੀਟਰ ਦੂਰੀ ਆ, ਤੇ ਇੱਕ ਲਾਈਨ ਨਿਕਲਦੀ ਇੱਥੋਂ ਲੁਧਿਆਣਾ ਵਾਲੀ, ਇੱਕ ਸੌ ਚਾਲੀ ਕਿਲੋਮੀਟਰ ਦੂਰੀ ਆ, ਤੇ ਇੱਕ ਲਾਈਨ ਇੱਥੋਂ ਹਿਸਾਰ ਨੂੰ ਵੀ ਨਿਕਲਦੀ ਆ ਸੌ ਕਿਲੋਮੀਟਰ, ਤੇ ਇੱਕ ਲਾਈਨ ਮੇਨ ਆ ਜਿਹੜੀ ਦਿੱਲੀ ਨੂੰ। ਬਠਿੰਡਾ ਤੇ ਦਿੱਲੀ ਨੂੰ ਟ੍ਰੇਨ ਇੰਟਰਸਿਟੀ ਚੱਲਦੀਆਂ ਨੇ। ਬਹੁਤ ਹੀ ਇੰਪੋਰਟੈਂਟ ਜੰਕਸ਼ਨ ਆ ਪੰਜਾਬ ਹਰਿਆਣੇ ਦਾ। ਦੇਖ ਸਕਦੇ ਹੋ ਬਹੁਤ ਬੜਾ ਜੰਕਸ਼ਨ ਆ। ਇੱਥੇ ਤੁਹਾਨੂੰ ਛੋਲੇ ਭਟੂਰੇ ਸਾਰਾ ਕੁਝ ਖਾਣ ਪੀਣ ਦਾ ਅਵੇਲੇਬਲ ਆ, ਸਾਰਾ ਕੁਝ ਖਾਣ ਪੀਣ ਨੂੰ ਮਿਲ ਜੂਗਾ। ਤੇ ਵੈਸੇ ਆਪਣੀ ਟ੍ਰੇਨ ਚੱਲ ਪਈ ਆ, ਚਲੋ ਜੀ ਆ ਲੰਘ ਗਈ ਬਈ।